ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਲੈ ਕੇ ਹਾਜ਼ਰ ਹੋ ਗਏ ਹਾਂ Sandeep Collection Hoshiarpur ਤੋਂ ਜੀ। ਅੱਜ ਦੇ ਆਰਟੀਕਲ ਰਹਿਣਗੇ, ਤੁਹਾਨੂੰ ਦੋ ਰੇਟਾਂ ਵਿੱਚ ਵੀਡੀਓ ਦਊਂਗੀ, 950 ਔਰ 850 ਵਿੱਚ, ਠੀਕ ਹੈ ਜੀ। ਸੂਟ ਬਹੁਤ ਸੋਹਣੇ ਆ। ਇੱਕ ਸਾਡੇ ਕੋਲ ਸੈੱਟ ਜਿਹੜਾ ਹੈਗਾ ਰਿਪੀਟ ਵਿੱਚ ਆਏ ਆ ਸੂਟ, ਮਤਲਬ ਕੁਆਂਟੀਟੀ ਕਾਫੀ ਹੈਗੀ ਆ ਤੇ ਜਿਹਨੂੰ ਵੀ ਪਸੰਦ ਹੋਇਆ ਤੁਸੀਂ ਨਾਲ ਨਾਲ ਬੁੱਕ ਕਰ ਲਿਓ। ਬੁਕਿੰਗ ਨੰਬਰ ਹੋਊਗਾ ਸਾਡਾ 7270013013। ਪੈਨ ਇੰਡੀਆ ਸ਼ਿਪਿੰਗ ਸਾਡੀ ਫ੍ਰੀ ਰਹੂਗੀ ਜੀ ਸਾਰੇ ਸੂਟਾਂ ਦੇ ਉੱਤੇ, ਜਿੰਨੇ ਵੀ ਤੁਹਾਨੂੰ ਅੱਜ ਦੇ ਅਸੀਂ ਵੀਡੀਓ ਵਿੱਚ ਸ਼ੋਅ ਕਰਾਂਗੇ ਜੀ। ਤੇ ਸ਼ੁਰੂ ਕਰਦੇ ਹਾਂ ਫਸਟ ਆਰਟੀਕਲ ਤੋਂ। ਆਹ ਦੇਖੋ, ਬੜੀ ਡਿਮਾਂਡ ਸੀ ਇਹਨਾਂ ਸੂਟਾਂ ਦੀ ਕਾਫੀ, ਮਤਲਬ ਮੈਨੂੰ ਲੱਗਦਾ ਡੇਢ ਮਹੀਨੇ ਬਾਅਦ ਮੇਰੇ ਕੋਲ ਰਿਪੀਟ ਇਹ ਚੀਜ਼ ਆਈ ਹੈਗੀ ਆ। ਆ ਲਓ ਜੀ, 850 ਵਿੱਚ ਸੂਟ ਰਹੂਗਾ, ਸ਼ਿਪਿੰਗ ਰਹੂਗੀ ਫ੍ਰੀ। ਪੈਨਲ ਸਟਾਈਲ ਬਣਿਆ ਹੋਇਆ ਹੈ, ਕਲਰ ਬਹੁਤ ਸੋਹਣਾ ਰਹਿਣ ਵਾਲਾ ਹੈ, ਦੇਖਿਓ। ਔਰ ਇਹਦਾ ਜਿਹੜਾ ਘੇਰਾ ਹੈਗਾ ਇਸ ਤਰ੍ਹਾਂ ਰਹੂਗਾ। ਬੈਕ ਦੀ ਪ੍ਰਿੰਟ ਜਿਹੜੀ ਹੈਗੀ ਸਿੰਪਲ ਰਹਿਣ ਵਾਲੀ ਹੈ, ਇਸ ਤਰ੍ਹਾਂ ਬੈਕ ਦੀ ਪ੍ਰਿੰਟ ਰਹਿਣ ਵਾਲੀ ਹੈ। ਤੇ ਸੇਮ ਇਹਦਾ ਜਿੱਦਾਂ ਕਹਿ ਲਓ ਕਿ ਬਾਟਮ ਦਾ ਸ਼ੇਡ ਜਿਹੜਾ ਹੈਗਾ ਆ, ਪਿਓਰ ਕਾਟਨ ਦੀ ਇਹਦੀ ਬਾਟਮ ਰਹਿਣ ਵਾਲੀ ਆ। ਜਿਹੜੇ ਕਹਿੰਦੇ ਆ ਵੀ ਪ੍ਰੈਸ ਤੋਂ ਬਿਨਾ ਸੂਟ ਪੈ ਜਾਵੇ ਔਰ ਕਾਟਨ ਦਾ ਹੋਵੇ, ਇਹ ਬਹੁਤ ਸੋਹਣਾ ਮਸਲੀਨ ਕਾਟਨ ਦੇ ਨਾਲ ਇਹਦਾ ਰਹੇਗਾ ਕੰਬੀਨੇਸ਼ਨ, ਜਿੱਦਾਂ ਕਹਿ ਲਓ ਕਿ। ਔਰ ਕੱਪੜਾ ਬਹੁਤ ਹੀ ਮੁਲਾਇਮ ਆ। ਜਿਨ੍ਹਾਂ ਨੇ ਪਹਿਲਾਂ ਬਾਏ ਕੀਤਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਆ ਲਓ ਜੀ, ਕਿ ਫੈਬਰਿਕ ਦੀ ਇਹਦੀ ਕੁਆਲਿਟੀ ਕਿਵੇਂ ਦੀ ਆ। ਔਰ ਪਿਓਰ ਕਾਟਨ ਦਾ ਇਹਦੇ ਨਾਲ ਰਹੂਗਾ ਦੁਪੱਟਾ ਪੂਰੇ ਵੱਡੇ ਕੱਟ ਦਾ। ਆ ਲਓ ਜੀ, ਪ੍ਰਾਈਸ ਆਊਗਾ 850, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਪੂਰਾ ਵੱਡੇ ਖੁੱਲੇ ਡੁੱਲੇ ਦੁਪੱਟੇ ਰਹਿਣ ਵਾਲੇ ਆ। ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ, ਠੀਕ ਹੈ ਜੀ। ਪ੍ਰਾਈਸ ਰਹੂਗਾ 850। ਕਲਰ ਚਾਰਟ ਮੈਂ ਤੁਹਾਨੂੰ ਦਿਖਾਉਂਦੀ, ਕਲਰ ਚਾਰਟ ਵੀ ਬਹੁਤ ਸੋਹਣਾ ਆਇਆ ਆ। ਆ ਲਓ ਜੀ, ਅਗਲਾ ਕਲਰ ਗ੍ਰੇ ਕਲਰ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ। ਆ ਲਓ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਦੇਖਿਓ ਕਿੰਨੀ ਸੋਹਣੀ ਇਹਦੇ ਕਹਿ ਲਓ ਕਿ ਪ੍ਰਿੰਟਿੰਗ ਰਹਿਣ ਵਾਲੀ ਆ। ਬੈਕ ਦੀ ਪ੍ਰਿੰਟ ਰਹੂਗੀ ਇਹਦੀ ਇਸ ਤਰ੍ਹਾਂ। ਔਰ ਇਹਦਾ ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ, ਠੀਕ ਹੈ। ਹਰੇਕ ਦੀ ਹਾਈਟ ਦੇ ਹਿਸਾਬ ਨਾਲ ਸੂਟ ਰੈਡੀ ਹੋਊਗਾ। ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਪੂਰੇ ਵੱਡੇ ਕੱਟ ਦੇ ਪਿਓਰ ਕਾਟਨ ਦੇ ਦੁਪੱਟੇ ਰਹਿਣ ਵਾਲੇ ਆ, ਠੀਕ ਹੈ ਜੀ। ਮੈਂ ਥੋੜਾ ਓਪਨ ਕਰੂੰਗੀ ਔਰ ਲੁੱਕ ਬਹੁਤ ਸੋਹਣੀ ਦੇ ਸੂਟ ਰਹਿਣ ਵਾਲੇ ਆ। ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ ਤੇ ਪ੍ਰਾਈਸ ਰਹੂਗਾ ਇਹਨਾਂ ਦਾ 850, ਸ਼ਿਪਿੰਗ ਰਹੂਗੀ ਸਾਰੇ ਸੂਟਾਂ ਤੇ ਫ੍ਰੀ। ਅਗਲਾ ਕਲਰ ਚਾਰਟ ਦਿਖਾਨੀ ਤੁਹਾਨੂੰ। ਆ ਲਓ ਜੀ, ਕਲਰ ਬਹੁਤ ਸੋਹਣਾ, ਸਾਰੇ ਕਲਰ ਦਿਖਾਉਂਗੀ ਓਪਨ ਕਰਕੇ ਕਿਉਂਕਿ ਹਰ ਇੱਕ ਕਲਰ ਦੀ ਆਪਣੀ ਗ੍ਰੇਸ ਹੁੰਦੀ ਹੈ ਜੀ। ਆ ਲਓ ਜੀ, ਬਹੁਤ ਸੋਹਣਾ ਸ਼ੇਡ, ਇਹ ਵੀ ਸਿੰਪਲ ਸੋਬਰ ਤੇ ਡਿਜ਼ਾਈਨਰ, ਥੋੜਾ ਗ੍ਰੀਨ ਟੋਨ ਦੇ ਵਿੱਚ ਇਹ ਵਾਲਾ ਸੂਟ ਰਹੇਗਾ। ਇਹ ਰਹੂਗੀ ਇਹਦੀ ਬਾਟਮ, ਇਸ ਤਰ੍ਹਾਂ ਰਹੂਗਾ, ਗ੍ਰੇ ਗ੍ਰੀਨ ਟੋਨ ਜਿਹਾ ਹੈ ਇਹ ਵਾਲਾ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਆ ਲਓ ਜੀ, ਪ੍ਰਾਈਸ ਰਹੂਗਾ 850, ਸ਼ਿਪਿੰਗ ਰਹੂਗੀ ਫ੍ਰੀ ਜੀ। ਅਗਲਾ ਕਲਰ ਆ ਲਓ ਜੀ, ਮਾਊਸ ਕਲਰ।
ਆਹ ਲਓ ਜੀ, ਬਹੁਤ ਸੋਹਣਾ ਪੀਸ ਆ, ਸਿੰਪਲ ਸੋਬਰ ਜਿਹਾ ਇਹ ਵੀ, ਠੀਕ ਹੈ ਜੀ। ਬਾਟਮ ਇਹਦੀ ਰਹਿਣ ਵਾਲੀ ਹੈ ਇਸ ਤਰ੍ਹਾਂ, ਇਹ ਰਹੂਗੀ ਇਹਦੀ ਬਾਟਮ ਤੇ ਬੈਕ ਦੀ ਪ੍ਰਿੰਟ ਜਿਹੜੀ ਹੈਗੀ ਇਹਦੀ ਸਿੰਪਲ ਰਹਿਣ ਵਾਲੀ ਹੈ। ਔਰ ਇਹ ਰਹੂਗਾ ਇਹਦਾ ਦੁਪੱਟਾ ਜੀ, ਪਿਓਰ ਕਾਟਨ ਦਾ, ਪੂਰੇ ਵੱਡੇ ਕੱਟ ਦਾ ਦੁਪੱਟਾ ਰਹਿਣ ਵਾਲਾ ਆ। ਦੁਪੱਟਾ ਇਹ ਵੀ ਪੂਰਾ ਇੱਕ ਓਪਨ ਕਰ ਦਿੰਦੀ ਫਿਰ ਤੋਂ। ਆ ਲਓ ਜੀ, ਕੱਟ ਐਗਜ਼ੈਕਟ ਮਤਲਬ ਸਮਝ ਆ ਜਾਵੇ। ਆ ਲਓ, ਆ ਰਹੂਗਾ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣੀ ਕ੍ਰੀਏਸ਼ਨ ਆ, ਜਿਵੇਂ ਆ ਦੇਖਿਓ ਇਸ ਤਰ੍ਹਾਂ ਇਹ ਬਣਿਆ ਹੋਇਆ, ਥੋੜਾ ਦੂਰੋਂ ਦਿਖਾਇਆ ਤੇ ਵਾਈਟ ਵਾਈਟ ਆ ਰਿਹਾ ਸੀਗਾ, ਪਲੇਨ ਪਲੇਨ ਇਸ ਤਰ੍ਹਾਂ, ਬਟ ਇਹਦੇ ਵਿੱਚ ਛੋਟੇ ਛੋਟੇ ਡਾਟ ਨੇ। ਅਗਲੀ ਡਿਜ਼ਾਈਨਿੰਗ ਆ ਲਓ ਜੀ, ਬਲੈਕ ਕਲਰ ਦੇ ਨਾਲ ਰਹੂਗਾ ਚੈੱਕ ਡਿਜ਼ਾਈਨ। ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਪੀਸ ਨੇ। ਰਿਪੀਟ ਆਇਆ ਸੀ ਇਹ ਵੀ ਮੇਰੇ ਕੋਲ ਸਟਾਕ ਵਿੱਚ, ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਨੇ। ਬਲੈਕ ਇਹਦੇ ਨਾਲ ਪਿਓਰ ਬੈਂਬਰ ਦਾ ਰਹੂਗਾ ਪਲੇਨ ਦੁਪੱਟਾ, ਬਲੈਕ ਕਲਰ ਦੀ ਇਹਦੀ ਰਹਿਣ ਵਾਲੀ ਆ ਬਾਟਮ, ਠੀਕ ਹੈ ਜੀ। ਅਪਰੋਕਸ 3 ਮੀਟਰ ਦੇ ਲਾਗੇ, ਘੱਟ ਨਹੀਂ ਹੁੰਦੇ ਕੱਟ ਇਹਨਾਂ ਦੇ। ਸੇਮ ਪ੍ਰਿੰਟ ਬੈਕ ਦਾ ਰਹਿਣ ਵਾਲਾ ਆ, ਬਾਜ਼ੂ ਦਾ ਪ੍ਰਿੰਟ ਵੀ ਸੇਮ ਆਏਗਾ ਇਹਦਾ। ਔਰ ਇੱਕ ਕਲਰ ਇਹਦੇ ਵਿੱਚ ਮੇਰੇ ਕੋਲ ਅਵੇਲੇਬਲ ਹੈ ਬਰਾਊਨ ਦਾ। ਆ ਲਓ ਜੀ, ਇੱਕ ਰਹੂਗਾ ਬਰਾਊਨ ਕਲਰ, ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਬਹੁਤ ਸੋਹਣਾ ਰੂਟੀਨ 'ਚ ਜਿੱਦਾਂ ਤੁਸੀਂ ਪਾਉਣੇ ਆ, ਬਹੁਤ ਸੋਹਣੀਆਂ ਚੀਜ਼ਾਂ ਨੇ ਇਹ ਵਾਲੀਆਂ। ਆ ਲਓ ਜੀ, ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ। ਪ੍ਰਾਈਸ ਆਊਗਾ 850, ਸ਼ਿਪਿੰਗ ਰਹੂਗੀ ਫ੍ਰੀ। ਲੈਂਥ ਇਹਨਾਂ ਦੀ 45 ਪਲੱਸ ਹੀ ਨੇ, ਕੋਈ ਵੀ ਇਦਾਂ ਦੀ ਨਹੀਂ ਹੈਗਾ ਸੂਟ ਜਿਹਦੀ ਲੈਂਥ ਘੱਟ ਹੋਵੇ। ਆ ਲਓ ਜੀ, ਅਗਲਾ ਆਊਗਾ ਵਾਈਟ ਬਲੈਕ, ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਇਹਦਾ ਰਹੂਗਾ ਪ੍ਰਾਈਸ 950। ਆ ਲਓ ਜੀ, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਬਹੁਤ ਸੋਹਣਾ, ਲੈਂਥ ਵਿਡਥ ਫੁੱਲ ਰਹਿਣ ਵਾਲੀ ਹੈ ਇਹਦੀ। ਲੈਂਥ ਅਪਰੋਕਸ ਘੱਟੋ ਘੱਟ ਇਹਨਾਂ ਦੀ 50 ਦੇ ਲਾਗੇ ਲੈਂਥ ਆਊਗੀਆਂ, 48 50 ਤੋਂ ਘੱਟ ਮਤਲਬ ਲੈਂਥ ਨਹੀਂ ਹੈਗੀ। ਔਰ ਪ੍ਰਿੰਟ ਬਹੁਤ ਸੋਹਣਾ, ਔਰ ਇਹਨੂੰ ਵੀ ਪੂਰਾ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ, ਮਤਲਬ ਪੂਰੇ ਸੂਟ ਦੇ ਉੱਤੇ ਬੈਕ ਔਰ ਫਰੰਟ ਦੋਨਾਂ ਦੇ ਉੱਤੇ ਜਿਹੜਾ ਮਤਲਬ ਕਹਿ ਲਓ ਕਿ ਵਰਕ ਰਹਿਣ ਵਾਲਾ। ਹਲਕਾ ਹਲਕਾ ਮੈਂ ਤੁਹਾਨੂੰ ਕੋਲੋਂ ਦਿਖਾਨੀ ਹੈ, ਪੂਰਾ ਵਰਕ ਦੇ ਨਾਲ, ਜਿੱਦਾਂ ਕਹਿ ਲਓ ਕਿ ਇਹਦੇ ਵਿੱਚ ਰਾਊਂਡ ਰਾਊਂਡ ਕਾਫੀ ਵਰਕ ਦੇ ਨਾਲ ਡਿਜ਼ਾਈਨ ਕੀਤਾ, ਫਰੰਟ ਔਰ ਬੈਕ ਦੋਨਾਂ ਦੇ ਉੱਤੇ ਹੀ ਵਰਕ ਰਹਿਣ ਵਾਲਾ ਹੈ ਇਹਦੇ। ਬਹੁਤ ਸੋਹਣੀ ਕ੍ਰੀਏਸ਼ਨ ਆ, ਸਿੰਪਲ ਸੋਬਰ। ਆ ਲਓ ਜੀ, ਔਰ ਪਿਓਰ ਕਾਟਨ ਦੀ ਰਹੂਗੀ, ਅਪਰੋਕਸ 3 ਮੀਟਰ ਦੇ ਲਾਗੇ ਇਹਦੀ ਬਾਟਮ, ਫੈਬਰਿਕ ਬਹੁਤ ਕੂਲ ਰਹਿਣ ਵਾਲਾ ਹੈ ਇਹਦਾ। ਔਰ ਇਹ ਰਹੂਗਾ ਇਹਦਾ ਦੁਪੱਟਾ। ਆ ਲਓ ਜੀ, ਦੁਪੱਟੇ ਪੂਰੇ ਵੱਡੇ ਕੱਟ ਦੇ। ਆ ਲਓ ਜੀ, ਬਹੁਤ ਸੋਹਣਾ ਕਹਿ ਲਓ ਕਿ ਸੂਟ। ਦੁਪੱਟਾ ਦੇਖੋ ਇੰਨਾ ਵੱਡਾ ਹੈ, ਇੰਨਾ ਚੌੜਾ ਆ ਕਿ ਪ੍ਰੋਪਰ ਮਤਲਬ ਮੇਰੇ ਤੋਂ ਸ਼ੋਅ ਵੀ ਨਹੀਂ ਹੋ ਰਿਹਾ। ਆ ਲਓ, ਬਹੁਤ ਸੋਹਣੇ ਦੁਪੱਟੇ ਨੇ, ਜਿਹਨੂੰ ਵੀ ਪਸੰਦ ਹੋਇਆ ਬੁੱਕ ਕਰ ਲਿਓ। ਤੇ ਇਹਦੇ ਵਿੱਚ ਮੈਂ ਤੁਹਾਨੂੰ ਜਿੰਨੇ ਸੂਟ ਆ ਉਨੇ ਡਿਜ਼ਾਈਨ ਹੋਣਗੇ। ਆ ਲਓ ਜੀ, ਦੁਪੱਟੇ ਸੇਮ ਵਿੱਚ ਰਹਿਣਗੇ, ਥੋੜੀ ਥੋੜੀ, ਸੌਰੀ ਸੌਰੀ, ਥੋੜੀ ਡਿਜ਼ਾਈਨਿੰਗ ਚੇਂਜ ਹੈਗੀ ਆ, ਮੈਂ ਦੇਖਦੀ ਹਾਂ। ਆ ਲਓ, ਪੂਰਾ ਪੀਸ ਓਪਨ ਕਰਕੇ ਦਿਖਾਨੀ ਹਾਂ। ਆ ਲਓ ਜੀ, ਅਗਲਾ ਪ੍ਰਿੰਟ ਇਹਦੇ ਵਿੱਚ ਬਹੁਤ ਸੋਹਣਾ ਚਿਕਨਕਾਰੀ ਵਰਕ ਦੇ ਨਾਲ, ਮਤਲਬ ਸਾਰੇ ਸੂਟਾਂ ਦੇ ਉੱਤੇ ਵਰਕ ਜ਼ਰੂਰ ਰਹਿਣ ਵਾਲਾ ਆ। ਮਤਲਬ ਕਹਿ ਲਓ ਕਿ ਇਹ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ ਹੈ ਵਰਕ ਰਹੇਗਾ ਇੱਦਾਂ, ਪੂਰੇ ਸੂਟ ਦੇ ਉੱਤੇ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ ਵਰਕ ਦੇ ਨਾਲ। ਔਰ ਪਿਓਰ ਬਲੈਕ ਕਲਰ ਦੀ ਇਹਦੀ ਰਹੂਗੀ ਬਾਟਮ 3 ਮੀਟਰ ਦੇ ਲਾਗੇ, ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ ਜੀ। ਆ ਲਓ ਜੀ, ਲੁੱਕ ਬਹੁਤ ਸੋਹਣੀ ਆ। ਦੁਪੱਟਾ ਮੈਂ ਤੁਹਾਨੂੰ ਦਿਖਾਉਂਦੀ ਆ, ਦੁਪੱਟਾ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ ਹੈ। ਤੇ ਜਿਹਨੂੰ ਵੀ ਪਸੰਦ ਹੋਇਆ ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 950, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਅਗਲਾ ਡਿਜ਼ਾਈਨ, ਅਗਲੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਰਹਿਣ ਵਾਲੀ ਆ। ਵਾਈਟ ਬਲੈਕ ਸੁਪਰ ਹਿੱਟ ਧਮਾਕਾ ਕਹਿ ਲਓ ਕਿ ਆਇਆ ਹੈ ਇਹ ਵਾਲੇ ਸੂਟਾਂ ਦਾ। ਫੈਬਰਿਕ ਸਿੰਗਲ ਸੂਟ ਬਾਏ ਕਰਕੇ ਜਰੂਰ ਚੈੱਕ ਕਰਿਓ ਕਿ ਕੁਆਲਿਟੀ ਕਿਵੇਂ ਦੀ ਹੈ ਇਹਨਾਂ ਸੂਟਾਂ ਦੀ। ਆ ਲਓ ਜੀ, ਇਹ ਰਹੂਗਾ ਇਹਦਾ ਬਾਟਮ, 3 ਮੀਟਰ ਦੇ ਲਾਗੇ ਬਾਟਮ ਰਹਿਣ ਵਾਲਾ ਆ, ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਦੁਪੱਟਿਆਂ ਦੇ ਪ੍ਰਿੰਟ ਜਿਹੜੇ ਹੈਗੇ ਸੇਮ ਰਹਿਣਗੇ, ਸਿਰਫ ਸ਼ਰਟ ਦੇ ਪ੍ਰਿੰਟ ਜਿਹੜੇ ਹੈਗੇ ਆ ਉਹ ਡਿਫਰੈਂਟ ਰਹਿਣਗੇ ਜੀ। ਔਰ ਪੂਰੇ ਨੂੰ ਇਹਨੂੰ ਲੇਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ ਫੋਰ ਸਾਈਡ, ਮਤਲਬ ਪੂਰੀ ਫਿਨਿਸ਼ਿੰਗ ਦੇ ਨਾਲ ਦੁਪੱਟੇ ਵੀ ਰਹਿਣ ਵਾਲੇ ਨੇ, ਪੂਰੇ ਵੱਡੇ ਕੱਟ ਦੇ, ਇੰਨੇ ਵੱਡੇ ਦੁਪੱਟੇ ਨੇ ਭਾਵੇਂ ਸ਼ਰਟ ਬਣਾ ਲਿਓ ਇਹਨਾਂ ਦੀ ਵੀ। ਆ ਲਓ ਜੀ, ਅਗਲਾ ਪੀਸ। ਆ ਲਓ ਜੀ, ਬਹੁਤ ਸੋਹਣਾ ਪੈਟਰਨ, ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ, ਪ੍ਰਿੰਟਿੰਗ ਸਾਰੀਆਂ ਇੱਕ ਤੋਂ ਇੱਕ ਰਹਿਣ ਵਾਲੀਆਂ, ਜਿਹਨੂੰ ਜਿਹੜਾ ਅੱਛਾ ਲੱਗਦਾ ਹੋਇਆ ਬੁੱਕ ਕਰ ਲਿਓ। ਸਟਾਕ ਦੀ ਕੋਈ ਕਮੀ ਨਹੀਂ ਹੈਗੀ, ਡਬਲ ਡਬਲ ਚਾਹੀਦੇ ਹੋਗੇ ਸੂਟ ਤਾਂ ਵੀ ਤੁਹਾਨੂੰ ਮਿਲ ਜੂਗੇ। ਆ ਲਓ ਜੀ, ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ, ਆ ਲਓ ਜੀ, ਦੁਪੱਟਾ ਜੀ। ਜਿਹਨੂੰ ਵੀ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ 950, ਸ਼ਿਪਿੰਗ ਰਹੂਗੀ ਫ੍ਰੀ। ਤੇ ਇਹਦੇ ਨਾਲ ਹੀ ਕਰਦੇ ਹਾਂ ਆਪਾਂ ਵੀਡੀਓ ਨੂੰ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਨਵੀਂ ਅਪਡੇਟਸ ਤੁਹਾਨੂੰ ਮਿਲਦੀ ਰਹੇ ਜੀ। Thank you.